ਆਮ ਆਦਮੀ ਪਾਰਟੀ ਵਾਲੇ ਸੀ, ਚਾਹੇ ਕਾਂਗਰਸ ਵਾਲੇ ਸੀ, ਇਹਨਾਂ ਨੇ ਦੱਬ ਕੇ ਅਕਾਲੀ ਦਲ ਨੂੰ ਬਦਨਾਮ ਕੀਤਾ।
ਜੋ ਅਕਾਲੀ ਦਲ ਨੇ ਕੀਤਾ ਜਾਂ ਅਕਾਲੀ ਦਲ ਨੇ ਜੋ ਦਿੱਤਾ ਗਰੀਬਾਂ ਨੂੰ, ਉਹ ਅੱਜ ਤੱਕ ਦੀ ਕਿਸੇ ਸਰਕਾਰ ਨੇ ਨਹੀਂ ਦਿੱਤਾ।
ਅੱਜ ਨੌਜਵਾਨਾਂ ਦੀ ਇੰਨੀ ਕੁ ਮਾੜੀ ਹਾਲਤ ਆ, ਇਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਕਿਉਂਕਿ
ਪਹਿਲਾਂ ਕਾਂਗਰਸ ਨੇ ਧੋਖਾ ਕੀਤਾ, ਝੂਠ ਬੋਲ ਕੇ ਵੋਟਾਂ ਲੈ ਲਈਆਂ। ਉਸ ਤੋਂ ਬਾਅਦ ਆਪ ਵਾਲਿਆਂ ਨੇ ਤਾਂ ਬਹੁਤ ਵੱਡੇ ਵੱਡੇ ਲਾਰੇ ਦਿੱਤੇ, ਝੂਠ।
ਪਰਿਵਾਰਾਂ ਦੇ ਪਰਿਵਾਰ ਅੱਜ ਕਿਸੇ ਕੋਈ ਆਮ ਆਦਮੀ ਪਾਰਟੀ ਨੂੰ ਛੱਡ ਕੇ, ਕੋਈ ਕਾਂਗਰਸ ਨੂੰ ਛੱਡ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆ। ਕੁਝ ਸਮਾਂ ਪਹਿਲਾਂ ਚਾਹੇ ਆਮ ਆਦਮੀ ਪਾਰਟੀ ਵਾਲੇ ਸੀ, ਚਾਹੇ ਕਾਂਗਰਸ ਵਾਲੇ ਸੀ, ਇਹਨਾਂ ਨੇ ਦੱਬ ਕੇ ਅਕਾਲੀ ਦਲ ਨੂੰ ਬਦਨਾਮ ਕੀਤਾ, ਜਦ ਕਿ ਝੂਠਾ ਪ੍ਰਚਾਰ ਸੀ। ਅੱਜ ਲੋਕ ਸਾਰੇ ਸਮਝ ਚੁੱਕੇ ਨੇ ਵੀ ਅਕਾਲੀ ਦਲ ਤੋਂ ਵਧੀਆ ਪਾਰਟੀ ਕੋਈ ਹੋ ਨਹੀਂ ਸਕਦੀ। ਜਿੰਨੀਆਂ ਪੰਜਾਬ ਦੇ ਵਿੱਚ ਸਕੀਮਾਂ ਮਿਲਦੀਆਂ ਨੇ, ਚਾਹੇ ਬਿਜਲੀ ਦੀ ਮਾਫੀ ਦੀ ਗੱਲ ਕਰੀਏ, ਚਾਹੇ ਕਿਸਾਨੀ ਦੀ ਗੱਲ ਕਰੀਏ, ਦੁਕਾਨਦਾਰਾਂ ਦੀ ਗੱਲ ਕਰੀਏ, ਆਟਾ ਦਾਲ ਦੀ ਸਕੀਮ ਦੀ ਗੱਲ ਕਰੀਏ, ਸ਼ਗਨ ਸਕੀਮਾਂ ਦੀ ਗੱਲ ਕਰੀਏ, ਸਾਰੀਆਂ ਅਕਾਲੀ ਦਲ ਦੇ ਦਿੱਤੀਆਂ ਹੋਈਆਂ ਨੇ। ਪਰ ਅੱਜ ਉਹ ਸਾਰੀਆਂ ਸਕੀਮਾਂ ਦਾ ਨਾਸ ਮਾਰ ਕੇ ਰੱਖਤਾ। ਅੱਜ ਨੌਜਵਾਨਾਂ ਦੀ ਇੰਨੀ ਕੁ ਮਾੜੀ ਹਾਲਤ ਆ, ਇਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਕਿਉਂਕਿ ਪੰਜਾਬ ਦੇ ਵਿੱਚੋਂ ਇੰਡਸਟਰੀ ਭੱਜੀ ਜਾ ਰਹੀ ਹੈ ਬਾਹਰਲੇ ਸੂਬਿਆਂ ਨੂੰ। ਜੇ ਇੰਡਸਟਰੀ ਨਹੀਂ ਹੋਊਗੀ, ਰੁਜ਼ਗਾਰ ਕਿੱਥੋਂ ਮਿਲੂ? ਸਰਕਾਰੀ ਨੌਕਰੀ ਵੈਸੇ ਨਹੀਂ ਮਿਲ ਰਹੀ। ਸੋ ਮੈਂ ਸਮਝਦਾ ਇੱਥੇ ਕੂੰਮਕਲਾਂ ਦੇ ਵਿੱਚ ਬਹੁਤ ਵਧੀਆ ਲੋਕਾਂ ਨੂੰ ਨੇ ਹੁੰਗਾਰਾ ਦਿੱਤਾ ਹੈ। ਬੜੇ ਪਰਿਵਾਰਾਂ ਦੇ ਪਰਿਵਾਰ ਅੱਜ ਕਿਸੇ ਕੋਈ ਆਮ ਆਦਮੀ ਪਾਰਟੀ ਨੂੰ ਛੱਡ ਕੇ, ਕੋਈ ਕਾਂਗਰਸ ਨੂੰ ਛੱਡ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਇਆ। ਔਰ ਮੈਂ ਸਮਝਦਾ ਮੇਰੇ ਨਾਲ ਜਿਹੜਾ ਕੋਈ ਬੰਦਾ ਜੁੜਦਾ ਹੈ, ਉਹਨੂੰ ਇੱਕ ਪਰਿਵਾਰ ਦੇ ਮੈਂਬਰ ਦੀ ਤਰ੍ਹਾਂ ਵਰਤਣਾ, ਇਹਨਾਂ ਨੂੰ ਪੂਰਾ ਇੱਜ਼ਤ ਮਾਣ ਮਿਲੂ। ਔਰ ਮੈਨੂੰ ਆਸ ਆ ਵੀ ਅੱਜ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ, ਇਹਦੇ ਨਾਲ ਪਾਰਟੀ ਮੈਂ ਸਮਝਦਾ ਬਹੁਤ ਮਜ਼ਬੂਤ ਹੋਈ ਹੈ। ਜਿਵੇਂ ਹਵਾ ਚੱਲ ਰਹੀ ਹੈ ਅਕਾਲੀ ਦਲ ਦੀ, ਮੈਂ ਸਮਝਦਾ ਵੀ ਪੰਜਾਬ ਦੇ ਇੰਨੇ ਕੁ ਵਧੀਆ ਨਤੀਜੇ ਨਿਕਲਣਗੇ, ਲੋਕ ਹੈਰਾਨ ਰਹਿਣਗੇ ਜਿਵੇਂ ਅਕਾਲੀ, ਕਿਉਂਕਿ ਲੋਕ ਚਾਹੁੰਦੇ ਆ ਅਕਾਲੀ ਦਲ ਆਵੇ।
ਸਰ, ਇੱਕ ਕਿੱਕਲੀ ਟੂ ਜਿਹੜਾ ਭਗਵੰਤ ਮਾਨ ਅਕਾਲੀ ਦਲ ਨੂੰ ਇੱਕ ਵਾਰ ਫਿਰ ਟਾਰਗੇਟ ਕੀਤਾ ਗਿਆ।
ਚਲੋ ਗੱਲ ਇਹ ਹੈ, ਦੇਖੋ ਇੱਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਇਹ ਚੁਟਕਲੇ ਸੁਣਾ ਕੇ ਨਹੀਂ ਸਰਕਾਰ ਚੱਲਣੀ, ਸਰਕਾਰ ਚੱਲਦੀ ਆ ਲੋਕਾਂ ਨੂੰ ਕੰਮ ਕਰਕੇ।
ਇਹ ਪਿੰਡ ਪਿੰਡ ਦੇ ਵਿੱਚ ਇਹ ਹਵਾ ਚੱਲ ਰਹੀ ਹੈ। ਪਿੰਡ ਪਿੰਡ ਬੱਚਾ ਬੱਚਾ ਇਹ ਗੱਲ ਕਹਿ ਰਿਹਾ, ਜੋ ਅਕਾਲੀ ਦਲ ਨੇ ਕੀਤਾ ਜਾਂ ਅਕਾਲੀ ਦਲ ਨੇ ਜੋ ਦਿੱਤਾ ਗਰੀਬਾਂ ਨੂੰ, ਉਹ ਅੱਜ ਤੱਕ ਦੀ ਕਿਸੇ ਸਰਕਾਰ ਨੇ ਨਹੀਂ ਦਿੱਤਾ। ਔਰ ਹੁਣ ਵਰ- ਵਰਤਿਆਂ ਪਤਾ ਲੱਗਦਾ, ਉਹ ਕਹਿੰਦੇ ਧੋਖੇ 'ਚ ਆ ਕੇ ਅਸੀਂ ਵੋਟਾਂ ਪਾਈਆਂ। ਪਹਿਲਾਂ ਕਾਂਗਰਸ ਨੇ ਧੋਖਾ ਕੀਤਾ, ਝੂਠ ਬੋਲ ਕੇ ਵੋਟਾਂ ਲੈ ਲਈਆਂ। ਉਸ ਤੋਂ ਬਾਅਦ ਆਪ ਵਾਲਿਆਂ ਨੇ ਤਾਂ ਬਹੁਤ ਵੱਡੇ ਵੱਡੇ ਲਾਰੇ ਦਿੱਤੇ, ਝੂਠ ਬੋਲੇ, ਤੇ ਉਹਨਾਂ ਦੇ ਅਸੀਂ ਝੂਠ ਦੇ ਜਿਹੜੇ ਸੀ ਲਾਰਿਆਂ ਦੇ ਵਿੱਚ ਆ ਕੇ ਧੋਖਾ ਖਾਧਾ। ਪਰ ਅੱਜ ਬੱਚਾ ਬੱਚਾ ਮਨ ਬਣਾ ਚੁੱਕਿਆ, ਜੋ ਅਕਾਲੀਆਂ ਨੇ ਦਿੱਤਾ ਪੰਜਾਬ ਨੂੰ ਉਹ ਕੋਈ ਨਹੀਂ ਦੇ ਸਕਦਾ। ਅਸੀਂ ਫੇਰ ਉਸੇ ਅਕਾਲੀ ਦਲ ਦੇ ਵਿੱਚ ਮਦਦ ਕਰਾਂਗੇ ਤੇ ਸ਼ਾਮਲ ਹੋਵਾਂਗੇ।